ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ
ਤੇਰਾ ਭਾਣਾ,
ਮਿਠਾ ਲਗੈ ਤੇਰਾ ਭਾਣਾ। ਨਿਰਗੁਣ ਮੁਗਧ ਅਜਾਣ ਅਗਿਆਨੀ, ਨਿਰਗੁਣ ਮੁਗਧ ਅਜਾਣ ਅਗਿਆਨ, ਕਰਮ ਧਰਮ ਨਹੀਂ ਜਾਣਾ। ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੇ।
ਦਇਆ ਕਰੋ ਨਾਨਕ ਗੁਣ ਗਾਵੇ।
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ,
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ
ਭਾਣਾ। ਜਬ ਕਸ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਜਬ ਕਛ ਨਾ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ, ਠਾਕੁਰ ਰਚਨ ਰਚਾਇਆ। ਮਿਠਾ ਲਗੈ ਤੇਰਾ ਭਾਣਾ,
ਮਿਠਾ ਲਗੈ ਤੇਰਾ
ਭਾਣਾ,
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ।
ਮੇਰੇ ਰਾਮ ਰਾਏ ਮੁਝ ਤੇ ਕਛੂ ਨ ਹੋਈ।
ਮੇਰੇ ਰਾਮ ਰਾਗੇ, ਮੇਰੇ ਰਾਮ ਰਾਗੇ, ਮੁਝ ਤੇ ਕਛੂ, ਮੁਝ ਤੇ ਕਛੂ ਨਾ ਕੋਈ। ਆਪੇ ਕਰਤਾ ਆਪ ਕਰਾਏ, ਆਪੇ ਆਪੇ ਕਰਤਾ ਆਪ ਕਰਾਏ, ਕਰਾਏ ਸਰਬ ਨਿਰੰਤਰ ਸੋਇ।
ਮੇਰੇ ਰਾਮ ਰਾਏ ਮੁਝ ਤੇ ਕਛੂ ਨ ਹੋਈ, ਮੇਰੇ
ਰਾਮ ਰਾਏ ਮੁਝ ਤੇ ਕਛੂ ਨ ਹੋਈ।
ਆਪੇ ਕਰਤਾ ਆਪ ਕਰਾਏ, ਆਪੇ
ਕਰਤਾ ਆਪ ਕਰਾਏ,
ਸਰਬ ਨਿਰੰਤਰ ਸੋਇ, ਸਰਬ ਨਿਰੰਤਰ ਸੋਇ।
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ,
ਮਿਠਾ ਲਗੈ ਤੇਰਾ ਭਾਣਾ,
ਮਿਠਾ ਲਗੈ ਤੇਰਾ ਭਾਣਾ। ਗਣਤੀ ਗਣੀ ਨਾ ਛੂਟੈ ਕਤਹੂ, ਗਣਤੀ ਗਣੀ ਨਾ ਛੂਟੈ ਕਤਹੂ,
ਗਣਤੀ ਗਣੀ ਨਾ ਛੂਟੈ ਕਤਹੂ,
ਕਾਚੀ ਦੇਹ ਇਆਣੀ। ਕਾਚੀ
ਦੇਹ ਇਆਣੀ।
ਕਿਰਪਾ ਕਰੋ ਪ੍ਰਭ ਕਰਨੇ ਹਾਰੇ, ਕਿਰਪਾ ਕਰੋ ਪ੍ਰਭ ਕਰਨੇ ਹਾਰੇ, ਕਿਰਪਾ
ਪ੍ਰਭ ਕਰਨੇ।
ਤੇਰੀ ਬਖਸ਼ ਨਿਰਾਲੀ, ਤੇਰੀ ਬਖਸ਼ ਨਿਰਾਲੀ, ਮਿਠਾ ਲਗੈ
ਤੇਰਾ ਭਾਣਾ,
ਮਿਠਾ
ਲਗੈ ਤੇਰਾ
ਭਾਣਾ,
ਮਿਠਾ ਲਗੈ ਤੇਰਾ ਭਾਣਾ,
ਹਾਂ
ਮਿਠਾ ਲਗੈ ਤੇਰਾ ਭਾਣਾ।
ਜੀ ਜੰਤ ਸਭ ਤੇਰੇ ਕੀਤੇ, ਜੀ ਜੰਤ ਸਭ ਤੇਰੇ ਕੀਤੇ। ਘਟ ਘਟ ਤੂੰ ਹੀ ਧਿਆਈਐ। ਘਟ ਘਟ ਤੂੰ ਹੀ ਧਿਆਈਐ।
ਤੂੰ ਹੀ ਧਿਆਈਐ।
ਤੇਰੀ ਗਤ ਮਿਤ ਤੂੰ ਹੈ ਜਾਣੈ। ਤੇਰੀ ਗਤ ਮਿਤ ਤੂੰ ਹੈ ਜਾਣੈ। ਤੇਰੀ ਕੁਦਰਤ ਕੀਮ ਨ ਪਾਈਐ। ਨਿਰਗੁਣ ਮੁਗਧ ਅਜਾਣ ਅਗਿਆਨੀ। ਕਰਮ ਧਰਮ ਨਹੀਂ ਜਾਣਾ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੇ।
ਦਇਆ ਕਰੋ।
ਦਇਆ ਕਰੋ ਨਾਨਕ ਗੁਣ ਗਾਵੇ। ਨਾਨਕ ਗੁਣ ਗਾਵੇ।
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ ਤੇਰਾ ਭਾਣਾ,
ਮਿਠਾ ਲਗੈ ਤੇਰਾ ਭਾਣਾ, ਮਿਠਾ ਲਗੈ
ਤੇਰਾ ਭਾਣਾ,
ਮਿਠਾ ਲਗੈ, ਮਿਠਾ ਲਗੈ ਤੇਰਾ ਭਾਣਾ।
ਵਾਹਿਗੁਰੂ।
ਆਪਦਾ ਥਾਂ ਲਾਇਆ ਜਾਂਦਾ ਬਾਰ ਬਾਰ। ਅੱਛਾ, ਉਹ ਤਾਂ ਫਿਰ 1982 ਤੋਂ ਦੇ ਬਾਅਦ ਸ਼ਾਇਦ ਲਾਇਆ ਕੋਈ।
ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ।
ਸੰਗੀ ਸਾਥੀ ਸਗਲ ਤਰਾਈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ
ਸੰਗ ਸਦਾ ਹੈ ਨਾਲੇ,
ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ, ਤੇਰਾ ਕੀਆ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ
ਕੀਆ ਮੀਠਾ ਲਾਗੈ।
ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ
ਪਦਾਰਥ ਨਾਨਕ ਮੰਗੈ।
ਤੇਰਾ ਕੀਆ ਮੀਠਾ ਲਾਗੈ। ਤੇਰਾ
ਕੀਆ
ਮੀਠਾ ਲਾਗੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸੋ ਆਓ ਗੁਰੂ ਪਿਆਰੀ ਸੰਗਤ ਜੀ, ਇਸ ਸ਼ਬਦ ਦੇ ਨਾਲ ਹੀ ਦਾਸਰਿਆਂ ਦੇ ਸਮੇਂ ਦੀ ਸਮਾਪਤੀ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਹੋਣ ਦਾ ਮਾਣ ਪ੍ਰਾਪਤ ਹੈ, ਅੱਜ ਦੇ ਦਿਨ 1606 ਈਸਵੀ ਦੇ ਵਿੱਚ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ, ਆਪਣੇ ਕਹੇ ਬਚਨਾਂ ਤੇ ਪਹਿਰਾ ਦਿੰਦੇ ਹੋਏ, ਤੱਤੀ ਤਵੀ ਤੇ ਅਡੋਲ ਬੈਠ ਕੇ ਗੁਰੂ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਸੋ ਆਓ ਆਪਾਂ ਸਾਰਿਆਂ ਨੇ ਰਲ ਮਿਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਬੈਠ ਕੇ ਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਗੁਰਬਾਣੀ ਕੀਰਤਨ ਦੁਆਰਾ ਹਾਜ਼ਰੀ ਭਰੀ। ਸੋ ਦਾਸਰਿਆਂ ਤੋਂ ਹੋਈਆਂ ਭੁੱਲਾਂ ਚੁੱਕਾਂ ਆਪ ਜੀ ਨੇ ਬਖਸ਼ ਲੈਣੀਆਂ। ਹੁਣ ਸਾਡੇ ਬਹੁਤ ਸਤਿਕਾਰਯੋਗ ਛੋਟੇ ਵੀਰ ਭਾਈ ਜਗਵਿੰਦਰ।